ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ one india Punjabi, ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ ਸਾਹਿਬ। ਪੱਟੀ ਸਾਹਿਬ, ਸਵਾਗਤ ਬਹੁਤ-ਬਹੁਤ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਉਹ ਰੌਕੀ ਮਿੱਤਲ ਹਰਿਆਣੇ ਵਾਲਾ, ਉਹਨੇ ਇੱਕ ਗੀਤ ਗਾ ਦਿੱਤਾ, ਭਾਵੁਕ ਹੋ ਗਿਆ, ਕਹਿੰਦਾ ਮੈਂ ਫੈਨ ਆ ਸੁਖਬੀਰ ਬਾਦਲ ਹੋਣਾਂ ਦਾ। ਬਈ ਜਿੰਨਾ ਵਿਕਾਸ ਕਹਿੰਦੇ ਪੰਜਾਬ 'ਚ ਹੋਇਆ, ਮੋਹਾਲੀ 'ਚ ਹੋਇਆ, ਬਠਿੰਡੇ 'ਚ ਹੋਇਆ, ਪੂਰਾ ਵਿਕਾਸ ਜਿਹੜਾ ਉਹ ਅਕਾਲੀਆਂ ਨੇ ਕਰਵਾਇਆ, ਤੇ ਅੱਜ ਸੁਖਬੀਰ ਬਾਦਲ ਦੇ ਨਾਲ ਜਿਹੜੀ ਸਥਿਤੀ ਬਣੀ ਹੋਈ ਹੈ ਉਹ ਰੌਕੀ ਮਿੱਤਲ ਦੇ ਗੀਤ ਤੋਂ ਇਦਾਂ ਪਰਛਾਵਾਂ ਪੈਂਦਾ। ਕਹਿੰਦਾ ਵੀ ਇਹਨਾਂ ਦੇ ਆਪਣੇ ਹੀ ਜ਼ਿੰਮੇਵਾਰ ਆ, ਆਪਣੇ ਕਹਿੰਦੇ ਸਾਥ ਛੱਡ ਗਏ ਆ। ਹੁਣ ਇਹ ਨਹੀਂ ਸਮਝ ਆ ਰਹੀ ਵੀ ਇਹ ਗੀਤ ਰੌਕੀ ਮਿੱਤਲ ਜਿੱਦਾਂ ਦਾਅਵਾ ਕਰ ਰਿਹਾ, ਉਹਨੇ ਆਪ ਗਾਇਆ, ਆਪ ਉਹਦਾ ਇਹ ਦਿਲ ਦੀ ਕਾਢ ਸੀਗੀ ਵੀ ਜਾਂ ਇਹਦੇ ਪਿੱਛੇ ਕਿਸੇ ਦੀ ਕੋਈ ਮਨਸ਼ਾ ਸੀ।
ਪਹਿਲੀ ਗੱਲ ਤੇ ਆ, ਰੌਕੀ ਮਿੱਤਲ ਦਾ ਗੀਤ ਕੀ ਹੈ? ਗੀਤ ਉਹ ਕਹਿੰਦਾ, ਸਾਜ਼ਿਸ਼ ਦਾ ਸ਼ਿਕਾਰ ਹੋ ਰਿਹਾ ਆਪਣਾ ਸੁਖਬੀਰ ਓਏ, ਔਖੇ ਵੇਲੇ ਛੱਡ ਗਏ ਉਹਨਾਂ ਦੇ ਮਰ ਗਏ ਜ਼ਮੀਰ ਓਏ। ਅਕਾਲੀ ਨਾ ਸਹਿੰਦੇ ਗੁਲਾਮੀ ਦਿੱਲੀ ਦਰਬਾਰ ਦੀ, ਦਿੱਲੀ ਦੀ ਧੱਕੇਸ਼ਾਹੀ ਪੰਜਾਬ ਨੂੰ ਮਾਰਦੀ। ਪੰਜਾਬ ਸੰਭਾਲੋ ਲੋਕੋ ਹੋਇਆ ਲੀਰੋ ਲੀਰ ਓਏ, ਔਖੇ ਵੇਲੇ ਛੱਡ ਗਏ ਉਹਨਾਂ ਦੇ ਮਰ ਗਏ ਜ਼ਮੀਰ ਓਏ। ਸਾਜ਼ਿਸ਼ ਦਾ ਸ਼ਿਕਾਰ ਹੋ ਰਿਹਾ ਆਪਣਾ ਸੁਖਬੀਰ ਓਏ, ਬਾਦਲ ਬਦਨਾਮ ਕਰਨ ਲਈ ਵੀਰ ਨੂੰ ਏਜੰਸੀਆਂ ਦਾ ਹੱਥ ਹੈ। ਮਤਲਬ ਉਹ ਏਜੰਸੀਆਂ ਕਿਹੜੀਆਂ ਉਹ ਵੀ ਨਹੀਂ ਉਹਨੇ ਦੱਸੀਆਂ। ਤੇ ਸੁਖਬੀਰ ਸਿੰਘ ਬਾਦਲ ਦੇ ਵਿੱਚ ਇਸ ਵੇਲੇ ਦੇ ਹੱਕ 'ਚ ਗੀਤ ਗਾਉਣ ਦਾ ਮਕਸਦ ਕੀ ਸੀ? ਹੁਣ ਉਹ ਕਹਿੰਦਾ ਜੀ ਮੈਂ ਪੋਲੀਟੀਕਲ ਲੀਡਰਾਂ 'ਚ ਪਹਿਲਾ ਗਾਣਾ ਨਹੀਂ ਗਾਇਆ, ਦੋ ਸੌ ਗੀਤ ਕਹਿੰਦਾ ਘੱਟੋ ਘੱਟ ਮੈਂ ਮੋਦੀ ਤੇ ਗਾਇਆ, ਜੋਗੀ ਤੇ ਗਾਇਆ, ਜਿਹੜਾ ਮੈਂ ਰਾਹੁਲ ਤੇ ਗੀਤ ਗਾਇਆ ਸੀ ਮੈਨੂੰ ਮਾਫ ਕਰਨਾ ਮੇਰੇ ਰਾਹੁਲ ਭਾਈ, ਕਹਿੰਦਾ ਉਹ ਬੜਾ ਪਾਪੂਲਰ ਹੋਇਆ ਸੀ, ਲੋਕਾਂ ਨੇ ਬੜਾ ਪਸੰਦ ਕੀਤਾ ਸੀ। ਕਹਿੰਦਾ ਵਸੁੰਧਰਾ ਤੇ ਮੈਂ ਗਾਇਆ। ਜਦੋਂ ਪੁੱਛਿਆ ਤੁਸੀਂ ਸੁਖਬੀਰ ਤੇ ਗੀਤ ਗਾਇਆ ਕਿਉਂ, ਕਹਿੰਦਾ ਜਿੰਨਾ ਵਿਕਾਸ ਇਹਨਾਂ ਕੀਤਾ ਐਰੋ ਸਿਟੀ ਜਿਹੜਾ ਮੋਹਾਲੀ 'ਚ ਬਣਾਇਆ ਉਹ ਬਕਾਇਦਾ ਤੌਰ ਤੇ ਸੁਖਬੀਰ ਸਿੰਘ ਬਾਦਲ ਨੇ ਬਣਾਇਆ, ਉੱਥੇ ਸੜਕਾਂ ਬਣੀਆਂ ਉੱਥੇ ਬਣਾਇਆ, ਫਿਲਮ ਇੰਡਸਟਰੀ ਲੈ ਕੇ ਆਇਆ ਸੁਖਬੀਰ ਲੈ ਕੇ ਆਇਆ, ਕਿਹੜਾ ਕੰਮ ਨਹੀਂ ਕੀਤਾ ਉਹਨਾਂ ਨੇ। ਪੂਰੇ ਪੰਜਾਬ ਦੇ ਵਿੱਚ ਜਿਹੜਾ ਵਿਕਾਸ ਹੋਇਆ ਉਹਨਾਂ ਦੇ ਸਮੇਂ ਆਇਆ, ਉਸ ਤੋਂ ਵਿਕਾਸ ਜ਼ੀਰੋ ਵਿਕਾਸ ਆ ਪੰਜਾਬ ਦਾ। ਤੇ ਇਸ ਕਰਕੇ ਉਹ ਕਹਿੰਦਾ ਵੀ ਮੈਂ ਕਿਉਂ ਨਾ ਇਹ ਗਾਊਂਗਾ। ਕਹਿੰਦਾ ਕਿਸਾਨਾਂ ਨੂੰ ਦਬਾਉਣ ਦਾ ਕੰਮ ਹੋਵੇ, ਕਿਸਾਨਾਂ ਨੂੰ ਲੜਾਉਣ ਦਾ ਕੰਮ ਹੋਵੇ, ਸਾਰੀਆਂ ਏਜੰਸੀਆਂ ਕਰ ਰਹੀਆਂ ਨੇ। ਤੇ ਇਸ ਕਰਕੇ ਉਹ ਕਹਿੰਦਾ ਵੀ ਕਿਸਾਨ, ਉਹ ਕਿਸਾਨ ਪੰਜਾਬ ਦਾ ਜਿਹਨੇ ਉਸ ਵੇਲੇ ਜਦੋਂ ਦੇਸ਼ ਭੁੱਖਾ ਮਰਦਾ ਸੀ ਤੇ ਪੰਜਾਬ ਦੇ ਕਿਸਾਨ ਨੇ ਅੰਨ ਉਗਾ ਕੇ ਤੇ ਬਕਾਇਦਾ ਅਨਾਜ ਭੰਡਾਰ ਨੱਕੋ ਨੱਕ ਭਰ ਦਿੱਤੇ ਸੀਗੇ। ਅੱਜ ਉਹ ਕਿਸਾਨ ਰੁਲ ਰਿਹਾ ਵਾ, ਸੜਕਾਂ ਤੇ ਰੁਲ ਰਿਹਾ, ਕਿਹਦੀ ਸਾਜ਼ਿਸ਼ ਆ, ਕੌਣ ਹੈ ਇਹਨਾਂ ਦੇ ਪਿੱਛੇ, ਕਿਉਂ ਇਹ ਗੱਲ ਹੋ ਰਹੀ ਆ? ਕਹਿੰਦਾ ਜੀ ਸਾਡਾ ਪੰਜਾਬ ਵੱਡਾ ਭਰਾ ਵਾ, ਤੇ ਪਾ ਤੇ ਪਾਣੀ ਵੀ ਪੰਜਾਬ ਦਾ ਅਸੀਂ ਪੀਂਦੇ ਆ, ਸਾਡੇ ਕੋਲ ਤੇ ਪਾਣੀ ਵੀ ਆਪਣਾ ਨਹੀਂ ਹੈਗਾ। ਤੇ ਪੰਜਾਬ ਦੇ ਦਿਲ ਵੱਡੇ ਨੇ, ਪੰਜਾਬ ਵੱਡਾ ਵਾ, ਤੇ ਜੇ ਪੰਜਾਬ ਨੂੰ ਕੋਈ ਸੰਭਾਲ ਸਕਦਾ ਤੇ ਉਹ ਅਕਾਲੀ ਦਲ ਸੰਭਾਲ ਸਕਦਾ ਵਾ। ਭਾਜਪਾ ਲੈ ਲਓ, ਆਪ ਲੈ ਲਓ, ਕਾਂਗਰਸ ਲੈ ਲਓ, ਇਹਨਾਂ ਦੀਆਂ ਹਾਈ ਕਮਾਂਡਾਂ ਦਿੱਲੀ ਬੈਠੀ, ਇਹਨਾਂ ਨੇ ਉਹ ਕਰਨਾ ਜੋ ਉਹ ਚਾਹਣਗੀਆਂ। ਅਕਾਲੀ ਦਲ ਇੱਕ ਇਹ ਆ ਜਿਹੜਾ ਆਪਣੇ ਸੂਬੇ ਦੀ ਗੱਲ ਕਰੇਗਾ, ਆਪਣੇ ਹੱਕਾਂ ਦੀ ਗੱਲ ਕਰੇਗਾ, ਬਾਕੀ ਕਿਸੇ ਕੁਝ ਨਹੀਂ ਕਰਨਾ ਉੱਥੇ। ਉਹ ਕਹਿੰਦਾ ਮੈਨੂੰ ਸੁਖਬੀਰ ਬਾਦਲ ਨਾਲ ਕੋਈ ਜਾਣਕਾਰੀ ਨਾ ਮੈਂ ਕਦੀ ਮਿਲਿਆ ਵਾਂ, ਨਾ ਉਹਨਾਂ ਮੇਰੀ ਕੋਈ ਗੱਲਬਾਤ ਕਦੀ ਹੋਈ ਆ, ਲੇਕਿਨ ਮੇਰਾ ਇੱਕ ਸ਼ੌਕ ਆ ਪੋਲੀਟੀਕਲ ਲੀਡਰਾਂ ਦੇ ਜਿਹੜਾ ਇਸ ਤਰ੍ਹਾਂ ਗੀਤ ਗਾਉਣੇ, ਤੇ ਮੈਂ ਗਾਂ ਵੀ ਗਾਉਂਦਾ ਰਹੂੰਗਾ। ਉਹ ਕਹਿੰਦਾ ਮੇਰਾ ਅੱਠ ਦਸੰਬਰ ਨੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਬਕਾਇਦਾ ਤੌਰ ਤੇ ਜਨਮ ਦਿਨ ਆ ਰਿਹਾ, ਉਸ ਦਿਨ ਵੀ ਮੇਰਾ ਬਕਾਇਦਾ ਤੌਰ ਤੇ ਉਹਨਾਂ ਉਹਨਾਂ ਤੇ ਗੀਤ ਆ ਰਿਹਾ ਵੀ ਤੇਰਾ ਪੰਜਾਬ ਬਾਦਲ, ਤੇਰਾ ਪੰਜਾਬ ਬਾਦਲ, ਬਾਦਲ ਸਾਹਿਬ ਉੱਜੜ ਗਿਆ, ਜਵਾਨੀ ਨਸ਼ੇ ਨੇ ਮਾਰੀ, ਕਿਸਾਨ ਪਿਛੜ ਗਿਆ। ਇਹ ਗੀਤ ਮੈਂ ਅੱਠ ਤਰੀਕ ਨੂੰ ਰਿਲੀਜ਼ ਕਰੂੰਗਾ। ਇਸ ਕਰਕੇ ਬਾਦਲ ਸਾਹਿਬ ਨਾਲ ਮੈਨੂੰ ਉਹ ਯਾਦ ਆਉਂਦੀ ਉਹਨਾਂ ਦੀ ਵੀ ਕਿੱਡੇ ਉਹ ਸਾਫ਼ ਸੁਥਰੇ ਤੇ ਵਧੀਆ ਅਕਸ ਵਾਲੇ ਬੰਦੇ ਸੀਗੇ। ਹਰ ਵਿਅਕ-, ਹਰ ਵਿਅਕਤੀ ਨੂੰ ਬ-, ਬੇਟਾ ਕਹਿ ਕੇ, ਬੱਚਾ ਕਹਿ ਕੇ, ਸਰਦਾਰ ਸਾਹਿਬ ਕਹਿ ਕੇ ਤੇ ਬੜੇ ਸਤਿਕਾਰ ਦੇ ਪਿਆਰ ਨਾਲ ਬੁਲਾਉਂਦੇ ਸੀ। ਤੇ ਪੰਜ-, ਜਿਹੜੇ ਦਿੱਲੀ ਵਾਲੇ ਆ ਉਹ ਪੰਜਾਬ ਦੀ ਭਾਵਨਾ ਨੂੰ ਸਮਝ ਹੀ ਨਹੀਂ ਰਹੇ। ਜਿੰਨਾ ਚਿਰ ਦਿੱਲੀ ਵਾਲੇ ਪੰਜਾਬ ਦੀ ਭਾਵਨਾ ਨੂੰ ਸਮਝ ਨਹੀਂ ਸਮਝ ਨਹੀਂ ਸਕੇ, ਉਹਨਾਂ ਚਿਰ ਉਹਨਾਂ ਚਿਰ ਪੰਜਾਬ ਦੇ ਦੁੱਖ ਦਲਿੱਦਰ ਬਕਾਇਦਾ ਤੌਰ ਤੇ ਦੂਰ ਨਹੀਂ ਹੋਣੇ। ਇਸ ਕਰਕੇ ਮੈਂ ਸੁਖਬੀਰ ਸਿੰਘ ਬਾਦਲ ਦੇ ਹੱਕ 'ਚ ਗਾਇਆ। ਉਹਨਾਂ ਨੂੰ ਕਿਹਾ ਜੀ ਇਸ ਵੇਲੇ ਤੁਹਾਨੂੰ ਪਤਾ ਸੁਖਬੀਰ ਸਿੰਘ ਬਾਦਲ ਤੇ ਅਕਾਲ ਤਖਤ ਤੇ ਕਾਰਵਾਈ ਹੋ ਰਹੀ ਹੈ, ਤੇ ਇਹ ਤੁਹਾਡਾ ਗੀਤ ਸਿੱਧਾ ਬਕਾਇਦਾ ਤੌਰ ਤੇ ਇਹ ਜਾ ਰਿਹਾ ਵੀ ਸੁਖਬੀਰ ਸਿੰਘ ਬਾਦਲ ਨੇ ਪੈਸੇ ਦੇ ਕੇ ਇਹ ਗੀਤ ਗਵਾਇਆ ਵਾ।
ਹੂੰ
ਕਹਿੰਦਾ ਬਿਲਕੁਲ ਗਲਤ। ਪਹਿਲੀ ਗੱਲ ਤੇ ਇਹ ਵੀ ਗੀਤ ਜਿਹੜਾ ਵਾ ਬਹੁਤ ਸਮਾਂ ਪਹਿਲਾਂ ਰਿਕਾਰਡ ਹੋ ਚੁੱਕਾ ਸੀਗਾ ਤੇ ਮੈਨੂੰ ਅਕਾਲ ਤਖਤ ਬਾਰੇ ਕੋਈ ਜਾਣਕਾਰੀ ਨਹੀਂ ਸੀ ਵੀ ਸੁਖਬੀਰ ਸਿੰਘ ਬਾਦਲ ਤੇ ਉੱਥੇ ਕੋਈ ਕਾਰਵਾਈ ਚੱਲ ਰਹੀ ਹੈ। ਜੇ ਚੱਲ ਰਹੀ ਆ ਤੇ ਉਹਨੂੰ ਪੁੱਛਿਆ ਗਿਆ ਵੀ ਜੇ ਤੈਨੂੰ ਅਕਾਲ ਤਖਤ ਤੋਂ ਕੋਈ ਬੁਲਾਵਾ ਆਉਂਦਾ? ਕਹਿੰਦਾ ਜੀ ਮੈਨੂੰ ਬੁਲਾਵਾ ਆਊਗਾ ਤੇ ਮੈਂ ਨੰਗੇ ਪੈਰੀ ਜਾਊਂਗਾ, ਮੈਨੂੰ ਉੱਥੇ ਸੇਵਾ ਲਾਉਣਗੇ, ਤਨਖਾਹ ਲਾਉਣਗੇ, ਮੈਂ ਉਹ ਵੀ ਭੁਗਤੂੰਗਾ, ਮੈਂ ਬਾਟੇ ਵੀ ਸਾਫ਼, ਬਾਟੀਆਂ ਵੀ ਸਾਫ਼ ਕਰੂੰਗਾ, ਸੰਗਤਾਂ ਦੇ ਜੋੜੇ ਵੀ ਝਾੜੂੰਗਾ। ਮੇਰਾ ਵਿਸ਼ਵਾਸ ਆ ਹਰਿਮੰਦਰ ਸਾਹਿਬ ਦੇ ਵਿੱਚ, ਮੇਰਾ ਵਿਸ਼ਵਾਸ ਆ ਸਿੱਖ ਧਰਮ ਦੇ ਵਿੱਚ, ਇਸ ਕਰਕੇ ਮੈਂ ਓਨਾ ਹੀ ਸਿੱਖ ਧਰਮ 'ਚ ਯਕੀਨ ਰੱਖਦਾ ਜਿੰਨਾ ਆਪਣੇ ਹਿੰਦੂ ਧਰਮ 'ਚ ਯਕੀਨ ਰੱਖਦਾ। ਗੱਲਾਂ ਤੇ ਭਾਈ ਉਹਨੇ ਵਧੀਆ ਕੀਤੀਆਂ ਨੇ, ਲੇਕਿਨ ਸੁਖਬੀਰ ਨੂੰ ਟੋਟਲੀ ਬਰੀ ਕਰ ਦਿੱਤਾ ਇਹਦੇ ਵਿੱਚੋਂ ਵੀ ਸੁਖਬੀਰ ਦਾ ਇਹਦੇ ਵਿੱਚ ਕੋਈ ਰੋਲ ਨਹੀਂ, ਜੋ ਕੁਛ ਕੀਤਾ ਮੈਂ ਆਪਣੇ ਲੈਵਲ ਤੇ ਕੀਤਾ। ਲੇਕਿਨ ਇਹ ਆਮ ਆਦਮੀ ਨੂੰ ਲੱਗਦਾ ਵੀ ਜਿਹੜਾ ਇਸ ਵੇਲੇ ਗੀਤ ਆਇਆ ਇਹਦੇ ਪਿਛਲੇ ਪਾਸੇ ਕੋਈ ਨਾ ਕੋਈ ਕਹਾਣੀ ਜ਼ਰੂਰ ਹੈਗੀ ਹੈ।
ਜਦੋਂ ਉਹਨੂੰ ਇਹ ਪੁੱਛਿਆ ਗਿਆ ਵੀ ਤੈਨੂੰ ਸੁਖਬੀਰ ਸਿੰਘ ਬਾਦਲ ਦਾ ਇਹਦੇ ਤੇ ਕੋਈ ਫੋਨ ਆਇਆ, ਕਹਿੰਦਾ ਉਹਦਾ ਫੋਨ ਨਹੀਂ ਆਇਆ। ਛੋਟੇ ਮੋਟੇ ਜਿਹੜੇ ਆਗੂ ਸੀ ਉਹਨਾਂ ਦੇ ਫੋਨ ਆਏ ਵੀ ਤੁਸੀਂ ਬਹੁਤ ਸੋਹਣਾ ਗੀਤ ਉਹਨਾਂ ਤੇ ਗਾਇਆ ਵਾ, ਤੁਹਾਨੂੰ ਵਧਾਈ ਹੋਵੇ। ਉਹ ਕਹਿੰਦਾ ਜੀ ਮੇਰਾ ਸ਼ੌਕ ਆ ਪੋਲੀਟੀਕਲ ਬੰਦਿਆਂ ਤੇ ਗੀਤ ਗਾਉਣ ਦੀ, ਇਸ ਕਰਕੇ ਸੁਖਬੀਰ ਨਾਲ ਮੇਰਾ ਸਿੱਧਾ ਕੋਈ ਰਾਬਤਾ ਨਹੀਂ ਹੈਗਾ, ਲੇਕਿਨ ਉਹਦੀ ਸਰਕਾਰ ਵੇਲੇ ਜਿਹੜੀ ਡਿਵੈਲਪਮੈਂਟ ਚੰਡੀਗੜ੍ਹ 'ਚ ਹੋਈ ਆ, ਮੋਹਾਲੀ 'ਚ ਹੋਈ ਆ, ਬਕਾਇਦਾ ਤੌਰ ਤੇ ਪੰਜਾਬ 'ਚ ਹੋਈ ਆ, ਤੇ ਮੈਂ ਤਾਂ ਉਹ ਤੋਂ ਫੈਨ ਆ, ਜਿਹਦੇ ਕਰਕੇ ਇਹ ਬਕਾਇਦਾ ਤੌਰ ਤੇ ਮੈਂ ਗਾਣਾ ਲਿਖਿਆ ਜੀ। ਜੀ
ਭੱਟੀ ਸਾਹਿਬ, ਇਹ ਤੇ ਗੱਲ ਹੋਈ ਉਹਦੀ, ਇਹ ਉਹਨੇ ਆਪਣੇ ਮਨ ਦੇ ਵਲਵਲੇ ਦੱਸੇ, ਪਰ ਕਿਸੇ ਵੇਲੇ ਇਹੋ ਜਿਹਾ ਜਿਹੜਾ ਪਿਆਰ ਹੁੰਦਾ ਉਹ ਬੰਦੇ ਦਾ ਜਿਹੜਾ ਨੁਕਸਾਨ ਵੀ ਕਰਾ ਦਿੰਦਾ ਹੁੰਦਾ, ਕਿਉਂਕਿ ਸਿਆਸੀ ਗਲਿਆਰਿਆਂ ਦੇ ਵਿੱਚ ਤਾਂ ਇਹੀ ਚਰਚਾ ਆ ਨਾ ਵੀ ਇਹ ਗੀਤ ਅਕਾਲੀ ਦਲ ਵੱਲੋਂ ਸਪਾਂਸਰ ਕੀਤਾ ਗਿਆ। ਦੋ ਦਸੰਬਰ ਵਾਲੇ ਦਿਨ ਅਕਾਲੀ ਦਲ ਦੀ ਪੂਰੀ ਜਿਹੜੀ ਪੁਰਾਣੀ ਕੈਬਨਿਟ ਆ ਦੋ ਹਜ਼ਾਰ ਸੱਤ ਵਾਲੀ, ਬਾਰਾਂ ਵਾਲੀ, ਉਹਨਾਂ ਨੂੰ ਸੱਦਿਆ ਗਿਆ। ਇਸੇ ਦੌਰਾਨ ਆ ਗੀਤ ਜਿਹੜਾ ਇਹ ਸੁਰਖੀਆਂ ਦੇ ਵਿੱਚ ਆ ਗਿਆ। ਹਾਲਾਂ YouTube ਦੇ ਉੱਤੇ ਵੀ ਰੌਕੀ ਮਿੱਤਲ ਨੇ ਆਪਣੇ ਹੀ YouTube account ਤੋਂ ਰਿਲੀਜ਼ ਕੀਤਾ, ਪਰ ਇਹਦੇ ਇਸ ਗੀਤ ਨੇ, ਇਹਦੇ ਇਸ ਸ਼ੌਂਕ ਨੇ ਜਿਹੜੇ ਵਿਰੋਧੀ ਆ ਸੁਖਬੀਰ ਬਾਦਲ ਹੋਣਾ ਦੇ, ਉਹਨਾਂ ਨੂੰ ਇੱਕ ਮੌਕਾ ਦੇ ਦਿੱਤਾ, ਉਹਨਾਂ ਦੇ ਹੱਥ ਇੱਕ ਇਹੋ ਜਿਹਾ ਅਸਤਰ ਫੜਾ ਦਿੱਤਾ ਵੀ ਉਹ ਨਿਸ਼ਾਨੇ ਲਾ ਰਹੇ ਆ ਹੁਣ ਅਕਾਲੀ ਦਲ ਦੇ ਉੱਤੇ।
ਪਹਿਲੀ ਗੱਲ ਤੇ ਹੈ ਵੀ ਸ਼ਾਇਦ ਰੌਕੀ ਮਿੱਤਲ ਨੂੰ ਨਹੀਂ ਪਤਾ ਇਸ ਗੱਲ ਦਾ ਕਿ ਪੰਜਾਬ ਦੇ ਵਿੱਚ ਵਿਕਾਸ ਇਕੱਲਾ ਅਕਾਲੀ ਸਰਕਾਰ ਵੇਲੇ ਨਹੀਂ ਹੋਇਆ।
ਹੂੰ ਨਹੀਂ, ਉਹਦੀ ਤੇ ਆਪਾਂ ਚਲੋ ਉਹਨੇ ਉਹਨੂੰ ਤੇ ਉਹਦੀ ਤੇ ਆਪਾਂ ਗੱਲ ਹੀ ਨਹੀਂ ਨਾ ਕਰਦੇ, ਆਪਾਂ ਤੇ ਉਹਦੇ ਕੇਵਲ ਸ਼ੌਕ ਦੀ ਗੱਲ ਕਰਦੇ ਆ ਨਾ ਵੀ ਉਹਨੂੰ ਅਕਾਲੀ ਦਲ ਜਾਂ ਸੁਖਬੀਰ ਬਾਦਲ ਵਧੀਆ ਲੱਗਦੇ ਹੋਣਗੇ ਤੇ ਉਹਨੇ ਗੀਤ ਕੱਢ ਦਿੱਤਾ।
ਪੰਜਾਬ
ਉਹ ਇੱਕ ਉਹ ਕਹਾਵਤ ਵੀ ਹੈਗੀ ਆ ਨਾ ਵੀ ਉਹ ਵੀ ਬਹੁਤਾ ਪਿਆਰ ਕਰ ਕਰਕੇ ਹੀ ਉਹ ਬਹੁਤਾ ਮਿੱਠਾ ਖਾਣ ਨਾਲ ਵੀ ਨੁਕਸਾਨ ਹੋ ਜਾਂਦਾ, ਉਹਨੇ ਉਹ ਕੰਮ ਕੀਤਾ ਦਰਅਸਲ। ਹੁਣ ਇਹ ਵਿਚਲੀ ਗੱਲ ਦਾ ਪਤਾ ਹੀ ਨਹੀਂ ਵੀ ਉਹਨੇ ਕੀ ਕਿਸੇ ਦੇ ਕਹਿਣ ਤੇ ਕੀਤਾ ਜਾਂ ਕਿੱਦਾਂ ਕੀਤਾ, ਤੇ ਪਰ ਉਹਨੇ ਔਖਾ ਕਰ ਦਿੱਤਾ ਉਹਦਾ ਅਕਾਲੀ ਦਲ ਵਾਸਤੇ, ਕਿਉਂਕਿ ਲੋਕ ਤਾਂ ਹੁਣ ਗੱਲਾਂ ਕਰਨਗੇ।
ਨਹੀਂ, ਬਿਲਕੁਲ ਇਹਦੇ 'ਚ ਕੋਈ ਗੱਲ ਨਹੀਂ ਵੀ ਜਿਹੜੇ ਵਿਰੋਧੀ ਧਿਰ ਦੇ ਨੇ ਉਹਨਾਂ ਨੂੰ ਇੱਕ ਮੌਕਾ ਮਿਲ ਗਿਆ ਹੋਰ ਸੁਖਬੀਰ ਸਿੰਘ ਬਾਦਲ ਦੀ ਅਕਾਲ ਤਖਤ ਤੇ ਸ਼ਿਕਾਇਤ ਕਰਨ ਦਾ। ਉਹ ਲਿਖ ਕੇ ਦੇਣਗੇ ਵਿਰੋਧੀ ਧਿਰ ਵੇਲੇ, ਵੇਖੋ ਜੀ ਸੁਖਬੀਰ ਸਿੰਘ ਬਾਦਲ ਨੇ ਜਾਣ ਕੇ ਪੈਸੇ ਖਰਚ ਕਰਕੇ ਆਪਣੇ ਪੈਸੇ ਦੇ ਘਮੰਡ ਦੇ ਵਿੱਚ ਜਿਹੜਾ ਗੀਤ ਇਸ ਟਾਈਮ ਤੇ ਲਿਆਂਦਾ। ਜਦੋਂ ਅਕਾਲ ਤਖਤ ਤੋਂ ਇਹ ਕਿਹਾ ਗਿਆ ਵੀ ਕਿਸੇ ਵੀ ਪ੍ਰਕਾਰ ਦੀ ਕੋਈ ਬਿਆਨਬਾਜ਼ੀ ਜਾਂ ਕੋਈ ਇਹੋ ਜਿਹੇ ਗੀਤਬਾਤ ਨਾ ਲਿਆਂਦੇ ਜਾਣ, ਇਹ ਮੁੱਕਰਨਗੇ, ਉਹ ਸ਼ਿਕਾਇਤ ਕਰਨਗੇ, ਉਹਦੇ ਲਈ ਸੁਖਬੀਰ ਸਿੰਘ ਬਾਦਲ ਵਾਸਤੇ ਹੋਰ ਪ੍ਰੋਬਲਮ ਖੜੀਆਂ ਹੋ ਸਕਦੀਆਂ ਨੇ। ਇਹ ਤੁਹਾਡੀ ਬਿਲਕੁਲ ਗੱਲ ਸਹੀ ਆ ਕਿ ਉਹ ਅਕਾਲ ਤਖਤ ਤੇ ਬਾਰ-ਬਾਰ ਕਿੰਨੀ ਵਾਰੀ ਕਹਿ ਚੁੱਕਾ ਵੀ ਕੋਈ ਕਿਸੇ ਪ੍ਰਕਾਰ ਦੀ ਬਿਆਨਬਾਜ਼ੀ ਨਾ ਕਰੇ, ਲੇਕਿਨ ਜਿਹੜਾ ਵਿਰਸਾ
ਮੈਂ ਇਹੋ ਇਸ ਇਸੇ ਗੱਲ ਤੇ ਭੱਟੀ ਸਾਹਿਬ ਆਉਣ ਲੱਗਿਆ ਸੀਗਾ ਵੀ ਅਕਾਲ ਤਖਤ ਸਾਹਿਬ ਤੋਂ ਤਾਂ ਬਕਾਇਦਾ ਇੱਕ ਚਿੱਠੀ ਜਾਰੀ ਹੋਈ ਆ ਬਈ ਦੋ ਤਰੀਕ ਤੋਂ ਪਹਿਲਾਂ ਜਾਂ ਦੋ ਤਰੀਕ ਤੋਂ ਬਾਅਦ ਜੋ ਕੁਝ ਉੱਥੇ ਹੁੰਦਾ ਕਿਸੇ ਕਿਸਮ ਦੀ ਕੋਈ ਬਿਆਨਬਾਜ਼ੀ ਨਹੀਂ ਕਰਨੀ, ਉਹਨਾਂ ਵੱਲੋਂ ਤਾਂ ਸਖਤ ਹਦਾਇਤ ਜਾਰੀ ਹੋਈ ਆ।
ਪਹਿਲੀ ਗੱਲ ਤਾਂ ਮੈਂ ਦੱਸ ਦਿਆਂ ਵੀ ਸ਼ਾਇਦ ਦੋ ਤਰੀਕ ਨੂੰ ਤਨਖਾਹ ਕਿਸੇ ਨੂੰ ਨਾ ਲੱਗੇ, ਕਿਉਂਕਿ ਉੱਥੇ ਇੰਨਾ ਕੁ ਖਲਾਰਾ ਪਲਿਆ, ਇੰਨੇ ਇੰਨਾ ਬੰਦੇ ਉੱਥੇ ਬੁਲਾ ਲਏ ਨੇ। ਉਹਨਾਂ ਦੀ ਜੇ ਚਾਰ ਬੰਦਿਆਂ ਦੀ ਵੀ ਸੁਣਵਾਈ ਕੀਤੀ, ਦਸ ਦੀ ਕੀਤੀ, ਵੀਹ ਦੀ ਕੀਤੀ, ਤੇ ਇਹ ਸਮਾਂ ਬਹੁਤ ਥੋੜ੍ਹਾ ਹੋਊਗਾ।
ਹੂੰ
ਮੈਨੂੰ ਇੰਝ ਲੱਗਦਾ ਵੀ ਸ਼ਾਇਦ ਇੱਕ ਅੱਧੀ ਮੀਟਿੰਗ ਇਹਦੇ ਵਿੱਚ ਹੋਰ ਹੋਊਗੀ ਤੇ ਦੋ ਤਰੀਕ ਨੂੰ ਤਨਖਾਹ ਨਹੀਂ ਸੁਣਾਈ ਜਾਊਗੀ। ਤੈਨੂੰ ਦੋ, ਦੋ ਤਰੀਕ ਨੂੰ ਸਿਰਫ ਤਨਖਾਹ ਸੁਣਾਉਣ ਦਾ ਜਿਹੜਾ ਪੂਰਾ ਮਸੌਦਾ ਤਿਆਰ ਕੀਤਾ ਜਾਊਗਾ।
ਹੂੰ
ਕਿਉਂ ਕਈ ਜਿਹੜੀਆਂ ਹੁਣ ਜਿਵੇਂ ਜਥੇਦਾਰ ਹੋਏ, ਜਿਹੜੇ ਹੈਗੇ ਨੇ ਪੁਰਾਣੇ ਜਥੇਦਾਰ, ਉਹਨਾਂ ਦੇ ਸਪਸ਼ਟੀਕਰਨ, ਉਹਨਾਂ ਦੇ ਵੀ ਵਿਚਾਰ ਚਰਚਾ ਹੋਣੀ ਆ।
ਹੂੰ
ਜੇ ਵਿਚਾਰ ਚਰਚਾ ਪੰਜ ਜਥੇਦਾਰ ਦੀ ਕਰਨੀ ਹੈ ਤੇ ਸਮਾਂ ਉਹਦੇ ਤੇ ਵੀ ਲੱਗਣਾ। ਕੁਛ ਲੋਕਾਂ ਨੇ ਚਿੱਠੀਆਂ ਲਿਖੀਆਂ, ਉਹਨਾਂ ਕਿਹਾ ਕਿ ਜੇ ਤੁਹਾਡੇ ਦੇ ਕੋਲੇ ਕੋਈ ਹੋਰ ਇਹਦੇ ਬਾਰੇ ਜਾਣਕਾਰੀ ਹੈਗੀ ਤੁਸੀਂ ਸਾਂਝੀ ਕਰ ਸਕਦੇ ਹੋ। ਬਕਾਇਦਾ ਤੌਰ ਤੇ ਸੁਖਦੇਵ ਸਿੰਘ ਔਰ ਤੇ ਕਰਨੈਲ ਸਿੰਘ ਪੰਜੋਲੀ ਨੇ ਆਪਣੇ ਬਕਾਇਦਾ ਵਲਵਲੇ ਪੇਸ਼ ਕੀਤੇ ਵੀ ਅਸੀਂ ਡੀਸੈਂਟ ਨੋਟ ਦਿੱਤਾ ਸੀਗਾ, ਅਸੀਂ ਜਿਹੜੀ ਇਹ ਬਾਨਵੇਂ ਬਾਨਵੇਂ ਲੱਖ ਦੀ ਇਸ਼ਤਿਹਾਰ ਅਸੀਂ ਬਿਲਕੁਲ ਸਾਈਨ ਨਹੀਂ ਕੀਤੇ ਉਹਦੇ ਤੇ।
ਹੂੰ
ਅਸੀਂ ਕਿਹਾ ਸੀ ਚਰਨ ਸਿੰਘ ਨੂੰ, ਉਹਨੇ ਡੀਸੈਂਟ ਨੋਟ ਨਹੀਂ ਦਿੱਤਾ, ਲੇਕਿਨ ਬਾਹਰ ਆ ਕੇ ਜਦੋਂ ਪ੍ਰੈਸ ਨਾਲ ਗੱਲ ਕੀਤੀ ਆ, ਸੁਖਦੇਵ ਸਿੰਘ ਭੌਰ ਇਸ ਵੇਲੇ ਵਿਦੇਸ਼ 'ਚ ਬੈਠੇ ਆ, ਉਹ ਕਹਿੰਦੇ ਮੈਂ ਉਹ ਕੱਢੀਆਂ ਕੱਢ ਕੇ ਨਾਲ ਜਥੇਦਾਰ ਨੂੰ ਲਾ ਕੇ ਭੇਜਤੀਆਂ ਨੇ, ਜਿਹੜੀਆਂ ਹਿੰਦੁਸਤਾਨ ਟਾਈਮ ਦੇ ਵਿੱਚ, ਹਿੰਦੂ ਦੇ ਵਿੱਚ ਬਕਾਇਦਾ ਤੌਰ ਤੇ ਟਾਈਮਜ਼ ਆਫ ਇੰਡੀਆ ਛਪਿਆ ਸੀ ਵੀ ਅਸੀਂ ਡੀਸੈਂਟ ਨੋਟ ਦਿੱਤਾ ਆਪਣਾ, ਅਸੀਂ ਇਹਦਾ ਨਾਲ ਇਹਦਾ ਸਹਿਮਤ ਨਹੀਂ ਵੀ ਇਹ ਜਿਹੜੇ ਇਸ਼ਤਿਹਾਰ ਦਿੱਤੇ ਗਏ ਸਹੀ ਦਿੱਤੇ ਗਏ।
ਹੂੰ।
ਇਹਨਾਂ ਦੇ ਉੱਤੇ ਡਿਸਕਸ ਹੋਊਗਾ। ਜੇ ਪੰਜੋਲੀ ਸਾਹਿਬ ਪਾਸ ਹੋਵੇ ਉਹਨਾਂ ਨੂੰ ਉੱਥੇ ਪੇਸ਼ ਵੀ ਕੀਤਾ ਜਾਵੇ ਤੇ ਫਿਰ ਉਹ ਆਪਣੀ ਗੱਲ ਵੀ ਕਰਨਗੇ। ਜੇ ਉਹ ਆਪਣੀ ਗੱਲ ਕਰਦੇ ਸਮਾਂ ਤਾਂ ਲੱਗੇਗਾ। ਇੱਕ ਵਾਰ ਤੁਸੀਂ ਬੁਲਾਇਆ ਤੇ ਬਾਅਦ ਤੁਸੀਂ ਕੀ ਕਰੋਗੇ? ਉਮੀਦ ਆ ਵੀ ਸ਼ਾਇਦ ਉਸ ਦਿਨ ਜਿਹੜਾ ਵਾ ਇਸ ਚੀਜ਼ ਨੂੰ ਜਿਹੜਾ ਪੋਸਟਪੋਨ ਕੀਤਾ ਜਾਵੇ। ਤਿਆਰੀ ਤੇ ਪੂਰੀ ਹੈ ਵੈਸੇ ਇਹਨਾਂ ਨੂੰ ਜਿਹੜੀ ਆ ਉਦੋਂ ਤਨਖਾਹ ਲਾਉਣ ਦੀ, ਲੇਕਿਨ ਉਮੀਦ ਆ ਵੀ ਜੇ ਲੇਟ ਫਿਟ ਹੁੰਦਾ ਦੱਸਿਆ ਤੇ ਇੱਕ ਤਰੀਕ ਹੋਰ ਪਏਗੀ ਜਿਹਦੇ ਵਿੱਚ ਫਿਰ ਤਨਖਾਹ ਵੀ ਲਾਈ ਜਾਵੇਗੀ ਤੇ ਸਮੇਂ ਸਿਰ ਲਾਈ ਜਾਏਗੀ, ਤਾਂ ਕਿ ਤਨਖਾਹ ਲਵਾ ਕੇ ਲੋਕੀ ਸਮੇਂ ਸਿਰ ਆਪਣੇ ਘਰਾਂ ਨੂੰ ਚਲੇ ਜਾਣ। ਲੇਕਿਨ ਇਹ ਹੈ ਵੀ ਉਸ ਦਿਨ ਜਿਹੜੇ ਨਾ ਉਹ ਵੱਡਾ ਇਕੱਠ ਉੱਤੇ ਹੋਣ ਦੇ ਅਸਾਰ ਨੇ ਜੀ।
ਪਰ ਭੱਟੀ ਸਾਹਿਬ, ਮੈਨੂੰ ਬਹੁਤਾ ਨਹੀਂ ਪਤਾ ਇਸ ਬਾਰੇ ਵੀ ਅਕਾਲ ਤਖਤ ਸਾਹਿਬ ਤੋਂ ਜਦੋਂ ਕਿਸੇ ਨੂੰ ਤਨਖਾਹ ਲੱਗਦੀ ਆ ਉਸ ਤੋਂ ਪਹਿਲਾਂ ਅਕਸਰ ਇਦਾਂ ਦਾ ਇੱਕ ਪੱਤਰ ਜਾਰੀ ਹੁੰਦਾ, ਜਾਂ ਇਹ ਪਹਿਲੀ ਵਾਰ ਹੈ? ਕਿਉਂਕਿ ਆਪਾਂ ਹੁਣ ਪਿਛਲੇ ਕੁਝ ਦਿਨਾਂ ਦੇ ਵਿੱਚ ਦੇਖਿਆ ਵੀ ਬਿਆਨਬਾਜ਼ੀ ਬਹੁਤ ਹੋਈ ਹਨਾ, ਜਦੋਂ ਲੀਡਰ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਤਾਂ ਉਸ ਤੋਂ ਬਾਅਦ ਕਈ ਕਿਸਮ ਦੇ ਬਿਆਨ ਵੀ ਆਉਂਦੇ ਆ। ਇਹ ਪਹਿਲੀ ਵਾਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਦਾਂ ਦਾ ਪੱਤਰ ਜਾਰੀ ਹੋਇਆ ਵੀ ਤੁਸੀਂ ਜਾਬਤੇ 'ਚ ਰਹਿਣਾ, ਮਰਿਆਦਾ 'ਚ ਰਹਿਣਾ, ਕਿਸੇ ਨੇ ਰੌਲਾ ਨਹੀਂ ਪਾਉਣਾ, ਕਿਸੇ ਨੇ ਜਿਹੜਾ ਵਾ ਆਪਣੇ ਸਮਰਥਕਾਂ ਦੇ ਨਾਲ ਕਿਸੇ ਕਿਸਮ ਦੀ ਬਿਆਨਬਾਜ਼ੀ ਨਹੀਂ ਕਰਨੀ, ਜਾਂ ਪਹਿਲਾਂ ਵੀ ਇਤਿਹਾਸ ਦੇ ਵਿੱਚ ਇਦਾਂ ਹੁੰਦਾ ਰਿਹਾ?
ਉੱਨੀ ਸੌ ਚੁਰਾਨਵੇਂ ਦੇ ਵਿੱਚ ਬਕਾਇਦਾ ਤੇ ਤੋਂ ਜਦੋਂ ਐਲਾਨਨਾਮਾ ਜਾਰੀ ਹੋਇਆ ਸੀ, ਅੰਮ੍ਰਿਤਸਰ ਐਲਾਨਨਾਮਾ, ਉਸ ਐਲਾਨਨਾਮਾ ਜਾਰੀ ਕਰਨ ਤੋਂ ਪਹਿਲਾਂ ਅਕਾਲ ਤਖਤ ਤੋਂ ਇੱਕ ਆਦੇਸ਼ ਜਾਰੀ ਹੋਇਆ ਸੀ ਵੀ ਜਿੰਨੇ ਵੀ ਅਕਾਲੀ ਦਲ ਆਪਣੇ ਅਸਤੀਫੇ ਦੇ ਦੇਣ ਪ੍ਰਧਾਨ ਜਿਹੜੇ ਨੇ, ਤਾਂ ਕਿ ਪੰਥਕ ਏਕਤਾ ਕਾਇਮ ਜਾ ਸਕੇ। ਉਸ ਟਾਈਮ ਤੇ ਬਾਕੀ ਸਾਰਿਆਂ ਨੇ ਅਸਤੀਫੇ ਦੇ ਦਿੱਤੇ ਸੀ, ਲੇਕਿਨ ਇੱਕੋ ਹੀ ਸੀ ਕਿ ਸਾਡੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿੰਨਾ ਅਸਤੀਫਾ ਨਹੀਂ ਦਿੱਤਾ ਸੀ।
ਹੂੰ।
ਉਹਨਾਂ ਫਿਰ ਸ਼ਕਤੀ ਪ੍ਰਦਰਸ਼ਨ ਕੀਤਾ ਸੀ। ਮੈਨੂੰ ਇਹ ਯਾਦ ਨਹੀਂ ਵੀ ਪਹਿਲੀ ਮਈ ਨੂੰ ਕੀਤਾ ਸੀ ਕਿ ਦੋ ਮਈ ਨੂੰ ਕੀਤਾ ਸੀ। ਸ਼ਕਤੀ ਪ੍ਰਦਰਸ਼ਨ ਕਰਕੇ ਬਾਬਾ ਕਸ਼ਮੀਰਾ ਸਿੰਘ ਗੜ੍ਹੇਵਾਲਾ ਉਹ ਆਪਣੀ ਸੰਗਤ ਦੇ ਲੋਕਾਂ ਨੂੰ ਇਹ ਨਹੀਂ ਸੀ ਪਤਾ ਦਰਬਾਰ ਸਾਹਿਬ ਦੀ ਮਰਿਆਦਾ ਕੀ ਆ।
ਹੂੰ ਹੂੰ।
ਉਹ ਜ਼ਿਆਦਾ ਪ੍ਰਵਾਸੀ ਮਜ਼ਦੂਰ ਸਨ ਤੇ ਉੱਥੇ ਹੀ ਪਰਕਰਮਾ ਦੇ ਵਿੱਚ ਹੀ ਉਹ ਤੰਬਾਕੂ ਖਾ ਕੇ ਥੁੱਕੀ ਜਾ ਰਹੇ ਸੀ।
ਹੂੰ।
ਲੇਕਿਨ ਕਿਸੇ ਨੋਟਿਸ ਨਹੀਂ ਲਿਆ ਉਹਦਾ, ਲੇਕਿਨ ਉਹ ਵੇਖਿਆ ਕਿ ਥੁੱਕ ਦਿਓ।
ਹੂੰ।
ਉਦੋਂ ਸ਼ਕਤੀ ਪ੍ਰਦਰਸ਼ਨ ਕਰਨ ਤੋਂ ਬਾਅਦ ਜਿਹੜਾ ਸੀ ਪ੍ਰਕਾਸ਼ ਸਿੰਘ ਬਾਦਲ ਨੇ ਆਪਣਾ ਅਸਤੀਫਾ ਨਹੀਂ ਦਿੱਤਾ, ਮੁੜ ਕੇ ਬਟੋਲੇ ਦਾ ਸਮਝੌਤਾ ਹੋ ਗਿਆ ਤੇ ਗੱਲ ਆਈ ਗਈ ਹੋ ਗਈ।
ਹੂੰ।
ਹੁਣ ਇਸ ਵੇਲੇ ਵੀ ਇਹਨਾਂ ਨੇ ਕੀਤਾ, ਚਿੱਠੀ ਜਾਰੀ ਜਿਹੜੀ ਕੀਤੀ ਗਈ ਸਾਰੇ ਲੀਡਰਾਂ ਨੂੰ ਕਿਉਂ ਕੀਤੀ ਗਈ? ਕਿਹਾ ਗਿਆ ਵੀ ਤੁਸੀਂ ਆਪਣੇ ਇੱਥੇ ਜੇ ਵੱਡੇ ਇਕੱਠ ਕੀਤੀ ਇਹਦੇ ਲਈ ਤੁਸੀਂ ਕੋਈ ਘਟਨਾ ਵਾਪਰਦੀ ਖੁਦ ਜ਼ਿੰਮੇਵਾਰ ਹੋਵੋਗੇ। ਸ਼੍ਰੋਮਣੀ ਕਮੇਟੀ ਦਾ ਇੱਕ ਮੈਂਬਰ ਨਾਲ ਵਿਧਾਇਕ ਰਿਹਾ ਵਾ, ਉਹ ਵਿਧਾਇਕ ਜਿਹੜਾ ਉਹ ਲੋਕਾਂ ਕੋਲੇ ਜਾਂਦਾ, ਉਹਨਾਂ ਨੂੰ ਇਹ ਗੱਲ ਕਹਿੰਦਾ ਵੀ ਭਾਈ ਤੁਸੀਂ ਦੋ ਤਰੀਕ ਨੂੰ ਅਕਾਲ ਤਖਤ ਤੇ ਵੱਡਾ ਇਕੱਠ ਕਰਨਾ।
ਹੂੰ
ਲੋਕ ਉਹਨੂੰ ਜਵਾਬ ਦੇ ਦਿੰਦੇ ਆ ਵੀ ਨਹੀਂ ਬਈ ਅਸੀਂ ਇੱਥੇ ਨਹੀਂ ਜਾਣਾ, ਜਥੇਦਾਰ ਦਾ ਕੰਮ ਜਥੇਦਾਰ ਨੇ ਨਿਕਲ ਗਈ ਵੀ ਉੱਥੇ ਬਿਲਕੁਲ ਸ਼ਾਂਤੀ ਰੱਖੀ ਆ। ਲੇਕਿਨ ਇਹਨਾਂ ਦੇ ਲੀਡਰ, ਬਾਦਲ ਦਲੀਆਂ ਦੇ ਲੀਡਰ, ਮੈਂ ਨਾਮ ਲੈ ਦਿੰਦਾ, ਉਹਦਾ ਬਲਜੀਤ ਸਿੰਘ ਜਲਾਲ ਉਸਮਾਨ ਦਾ ਨਾਂ ਸਾਹਮਣੇ ਆਇਆ ਵੀ ਉਹ ਪਿੰਡਾਂ 'ਚ ਗਿਆ, ਜਾ ਕੇ ਕਿਹਾ ਲੋਕਾਂ ਨੂੰ ਵੀ ਆਪਾਂ ਚੱਲਣਾ ਤੇ ਉੱਥੇ ਜਾ ਕੇ ਬਕਾਇਦਾ ਤੌਰ ਤੇ ਆਪਾਂ ਵੱਡਾ ਇਕੱਠ।
ਹੂੰ।
ਇਹਦਾ ਮਤਲਬ ਵੀ ਬਾਦਲ ਦਲ ਉੱਨੀ ਸੌ ਚੁਰਾਨਵੇਂ ਵਾਲੀ ਗੱਲ ਫਿਰ ਲਿਆਉਣਾ ਚਾਹੁੰਦਾ, ਬੱਜਰ ਗਲਤੀ ਤੇ ਗੁਨਾਹ ਤੇ ਗੁਨਾਹ ਕੀਤਾ ਜਾ ਰਿਹਾ। ਜਦੋਂ ਇਹ ਖਬਰ ਬਕਾਇਦਾ ਤੌਰ ਤੇ ਅਕਾਲ ਤਖਤ ਤੇ ਪੁੱਜਦੀ ਹੈ ਤੇ ਜਥੇਦਾਰ ਸਾਹਿਬ ਫਿਰ ਆਪਣਾ ਆਦੇਸ਼ ਜਾਰੀ ਕਰ ਦਿੰਦੇ, ਭਾਈ ਇਹਨਾਂ ਲੋਕਾਂ ਨੂੰ ਸੁਚੇਤ ਕੀਤਾ ਜਾਵੇ, ਜੇ ਇੱਥੇ ਤੁਸੀਂ ਵੱਡਾ ਇਕੱਠ ਕਰਨ ਦੀ ਕੋਸ਼ਿਸ਼ ਕੀਤੀ, ਆਪਣੇ ਹਮਾਇਤੀ ਲਿਆਉਣ ਦੀ ਕੋਸ਼ਿਸ਼ ਕੀਤੀ ਤੇ ਕੋਈ ਘਟਨਾ ਵਾਪਰ ਗਈ ਤੇ ਉਹਦੇ ਲਈ ਉਹ ਲੀਡਰ ਜ਼ਿੰਮੇਵਾਰ ਹੋਣਗੇ।
ਹੂੰ।
ਇਸ ਕਰਕੇ ਉਹਨਾਂ ਪੱਤਰ ਜਾਰੀ ਕਰਨਾ ਪਿਆ। ਹੋਰ ਵੀ ਹੁਣ ਵੇਖੋ ਜਿਹੜਾ ਜਿਹਨੂੰ ਉਸ ਵਾਕਿਏ ਤੇ ਮੈਨੂੰ ਕਹਿੰਦਾ ਜੀ ਲਦੇਨ ਤੇ ਕੌਣ ਲਦੇਨ ਕਹਿੰਦਾ ਵਿਰਸਾ ਸਿੰਘ ਵਲਟੋਹਾ। ਮੈਂ ਕਿਆ ਬਾਤ, ਨਾ ਬੜਾ ਵਧੀਆ ਕੱਢਿਆ ਤੁਸੀਂ ਉਹਦਾ। ਮਤਲਬ ਉਹ ਵੀ ਆਪਣੇ ਮਤਲਬ ਹਾਲੀ ਕਿ ਪੰਥ ਚ ਛੇਕਿਆ ਹੋਇਆ ਵਾ, ਅਸਤੀਫਾ ਦਿੱਤਾ ਉਹਨੇ। ਲੇਕਿਨ ਉਹ ਸੁਖਬੀਰ ਸਿੰਘ ਬਾਦਲ ਇਸ ਵਾਰੀ ਕਿਚਨ ਕੈਬਨਿਟ ਦੇ ਵਿੱਚ ਸ਼ਾਮਲ ਹੋ। ਇਹ ਲੋਕਾਂ ਕੋਲ ਤੁਸੀਂ ਆਪਣੀ ਦੀ ਭਲਾਈ ਨਹੀਂ ਰੱਖ ਸਕਦੇ ਕਦੀ ਵੀ।
ਇਸ ਕਰਕੇ ਜਲਾਲ ਪੁਸ਼ਪ ਆਇਆ, ਇਹ ਬਲਟੋ ਆਇਆ, ਇਹੋ ਜਿਹੇ ਬੰਦੇ ਜਿਹੜੇ ਨੇ ਇਹ ਕੁਛ ਨਾ ਕੁਛ ਕਰਨ ਦੀ ਉੱਥੇ ਕਰਨ ਦੀ ਜਿਹੜੀ ਉਹ ਆਰਟ ਨੇ। ਤੁਹਾਨੂੰ ਪਤਾ ਹੋਏਗਾ ਉਦੋਂ ਕੀ ਕੀਤਾ ਸੀਗਾ ਬਾਦਲ ਸਾਹਿਬ ਤੇ ਆਪ ਆਏ ਨਹੀਂ ਸੀ ਤੇ ਬਕਾਇਦਾ ਤੌਰ ਤੇ ਰਣਜੀਤ ਸਿੰਘ ਬ੍ਰਹਮਪੁਰਾ ਤੇ ਉਹਦੇ ਸਾਥੀਆਂ ਨੇ ਤਤਕਾਲੀ ਕਾਰਜਕਾਰੀ ਜਥੇਦਾਰ ਪ੍ਰੋਫੈਸਰ ਮਨਜੀਤ ਸਿੰਘ ਨੇ ਗਾਲਾਂ ਕੱਢੀਆਂ, ਗੰਦੀਆਂ ਗਾਲਾਂ ਕੱਢੀਆਂ ਸੀ ਦਰਬਾਰ ਸਾਹਿਬ 'ਚ ਖਲੋ ਕੇ, ਉਹਦੇ ਬੂਹੇ ਨੂੰ ਧੱਕੇ ਮਾਰੇ ਸੀ, ਬਾਹਰ ਨਿਕਲ ਭਾਪਿਆ। ਇਹ ਗੱਲ ਥੋੜੀ ਜਿਹੀ ਬਣਦੀ ਕੋਈ। ਇਸ ਕਰਕੇ ਜਥੇਦਾਰਾਂ ਨੂੰ ਇੱਕ ਗੱਲ ਦਾ ਖਦਸ਼ਾ ਸੀਗਾ, ਉਹਨਾਂ ਨੇ ਬਕਾਇਦਾ ਤੌਰ ਤੇ ਚਿੱਠੀ ਕੱਢੀ। ਤੇ ਮੈਂ ਇਹ ਵੀ ਦੱਸ ਦਿਆਂ, ਹੁਣ ਭਾਰੀ ਗਿਣਤੀ 'ਚ ਉਸ ਦਿਨ ਪੁਲਿਸ ਵੀ ਲੱਗੇਗੀ, ਉਹ ਤਾਂ ਭਾਵੇਂ ਲੱਗਦੇ ਲੱਗਦੀ, ਹੁਣ ਇਹ ਕਹਿਣਗੇ ਮਰਿਆਦਾ ਦਾ ਉਲੰਘਣ ਹੋ ਗਿਆ, ਫਲਾਣ ਹੋ ਗਿਆ। ਮੌਕਾ ਤੁਸੀਂ ਦਿੰਦੇ ਹੋ, ਸਟੇਟ ਦੀ ਜ਼ਿੰਮੇਵਾਰੀ ਆ, ਕਿਤੇ ਵੀ ਕੋਈ ਗੜਬੜ ਹੁੰਦੀ ਸਟੇਟ ਜ਼ਿੰਮੇਵਾਰ ਠਹਿਰਾਈ ਜਾਂਦੀ ਮੁੜ ਕੇ। ਇਸ ਕਰਕੇ ਭਾਰੀ ਗਿਣਤੀ 'ਚ ਫੋਰਸ ਵੀ ਲੱਗੇਗੀ ਉੱਥੇ, ਸਿਰਫ ਇਹਨਾਂ ਲੀਡਰਾਂ ਦੀ ਬਦੌਲਤ। ਜੀ
ਭੱਟੀ ਸਾਹਿਬ, ਪੁਲਿਸ ਲੱਗੇਗੀ, ਮਾਹੌਲ ਜਿਹੜਾ ਤਣਾਅਪੂਰਨ ਹੋ ਸਕਦਾ, ਇਸੇ ਦੇ ਖਦਸ਼ੇ ਨੂੰ ਵੇਖਦੇ ਆ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆ ਇੱਕ ਜਿਹੜੀ ਕਹਿ ਲਈਏ ਵੀ ਵਾਰਨਿੰਗ ਕਹਿ ਲਈਏ ਜਾਂ ਚੇਤਾਵਨੀ ਚਿੱਠੀ ਕਹਿ ਲਈਏ ਉਹਨੂੰ, ਇਹ ਜਾਰੀ ਕੀਤੀ ਗਈ ਹੈ। ਹੁਣ ਸਵਾਲ ਅਗਲਾ ਇਹ ਹੈ ਬਈ ਅਗਰ ਦੋ ਤਰੀਕ ਵਾਲੇ ਦਿਨ ਤਨਖਾਹ ਨਹੀਂ ਸੁਣਾਈ ਜਾਂਦੀ, ਜਿੱਦਾਂ ਤੁਸੀਂ ਕਹਿ ਰਹੇ ਹੋ ਵੀ ਲੀਡਰਸ ਬਹੁਤ ਜ਼ਿਆਦਾ ਹੈਗੇ ਆ, ਤਾਂ ਫਿਰ ਇਹ ਮਾਮਲਾ ਹੋਰ ਪੰਦਰਾਂ ਵੀਹ ਦਿਨ ਲਟਕੂਗਾ ਜਾਂ ਫਿਰ ਮਤਲਬ ਇੱਕ ਪ੍ਰਕਿਰਿਆ ਦੋ ਤਰੀਕ ਨੂੰ ਸ਼ੁਰੂ ਹੋ ਜਾਏਗੀ ਵੀ ਦੋ ਤਰੀਕ ਨੂੰ ਜਥੇਦਾਰ ਸਾਹਿਬਾਨ ਜਿਹੜੇ ਆ ਰਾਏ ਬਣਾ ਲੈਣਗੇ ਵੀ ਹੁਣ ਫਲਾਣੀ ਤਰੀਕ ਨੂੰ ਆਪਾਂ ਫੈਸਲਾ ਜਿਹੜਾ ਉਹ ਸੁਣਾ ਦੇਣਾ?
ਵੇਖੋ, ਦੋ ਤਰੀਕ ਤੋਂ ਬਾਅਦ ਇੱਕ ਮੀਟਿੰਗ ਜਥੇਦਾਰ ਦੀ ਹੋਰ ਹੋਊਗੀ ਤਾਂ ਉਸ ਫਿਰ ਅਨਾਉਂਸ ਕੀਤਾ ਜਾਊਗਾ ਵੀ ਇਸ ਦਿਨ ਇਹ ਲੀਡਰ ਇੰਨੇ ਵਜੇ ਅਕਾਲ ਤਖਤ ਤੇ ਹਾਜ਼ਰ ਹੋਣ।
ਹੂੰ
ਮੁੜ ਕੇ ਕਿਸੇ ਨੂੰ ਕੋਈ ਪਲੀ ਨਹੀਂ ਹੈਗੀ, ਕਿਸੇ ਨੂੰ ਕੋਈ ਸੁਣਨਾ ਨਹੀਂ, ਕੁਛ ਨਹੀਂ ਕਰਨਾ।
ਹੂੰ
ਮਸੌਦਾ ਪੂਰਾ ਤਿਆਰ ਕਰ ਲਿਆ ਹੋਇਆ ਜਿਹੜਾ ਉੱਥੇ ਜਾ ਕੇ ਇਹਨਾਂ ਨੇ ਬੋਲਣਾ ਵਾ। ਇੱਕ ਇੱਕ ਲੀਡਰ ਦਾ ਚਿੱਠਾ ਤਿਆਰ ਕੀਤਾ ਜਾਊਗਾ ਵੀ ਤੂੰ ਕਿਹੜੀ ਕਰਤੂਤ ਭਲੀ ਤੇ ਤੂੰ ਕੀ ਕੀਤਾ ਤੇ ਤੈਨੂੰ ਇਸ ਕਰਕੇ ਆ ਤਨਖਾਹ ਲਈ ਜਾ ਰਹੀ ਹੈ।
ਹੂੰ
ਲੇਕਿਨ ਕਈ ਸਾਡੇ ਜਿਹੜੇ ਬੁੱਧੀਜੀਵੀ ਉਹ ਸੋਚਦੇ ਵੀ ਜਿੱਦਾਂ ਲੀਡਰ ਕਿਸੇ ਘੱਟ ਨਹੀਂ ਕੀਤੀ, ਪੰਜਾਬ ਨੂੰ ਲੁੱਟਣ 'ਚ ਵੀ ਘੱਟ ਕੀਤੀ ਤੇ ਕੁੱਟਣ 'ਚ ਵੀ ਘੱਟ ਨਹੀਂ ਕੀਤੀ।
ਹੂੰ
ਸੁਖਬੀਰ ਸਿੰਘ ਬਾਦਲ ਸਿਰਫ ਸੀ ਹੋਮ ਮਿਨਿਸਟਰ ਸੀ, ਇਸ ਕਰਕੇ ਉਹਦੀ ਪੇਸ਼ੀ ਹੋਈ ਜੇ ਅਕਾਲੀ ਦਲ ਦਾ ਪ੍ਰਧਾਨ ਸੀਗਾ। ਬਾਕੀ ਬਰਾਬਰ ਦੇ ਕਸੂਰਵਾਰ, ਜੇ ਬਰਾਬਰ ਦੇ ਕਸੂਰਵਾਰ ਤੇ ਫਿਰ ਸੁਖਬੀਰ ਬਾਦਲ ਨੂੰ ਇਕੱਲੇ ਨੂੰ ਵੱਧ ਤਨਖਾਹ ਕਿਉਂ?
ਹੂੰ
ਫਿਰ ਤਨਖਾਹ ਦਾ ਪ੍ਰਸ਼ਾਦ ਤੇ ਬਰਾਬਰ ਦਾ ਮਿਲਣਾ ਚਾਹੀਦਾ।
ਹੂੰ
ਉਮੀਦ ਹੈ ਵੀ ਇੱਕ ਚਿੱਠੀ ਫੜੀ ਜਾਊਗੀ, ਉਹਦੇ ਤੇ ਨਾਂ ਪੜ੍ਹੇ ਜਾਣਗੇ, ਨਾਂ ਪੜ੍ਹਨ ਤੋਂ ਕਿਹਾ ਜਾਊਗਾ ਵੀ ਇਹਨਾਂ ਨੂੰ ਇਹ ਤਨਖਾਹ ਲਗਾਈ ਜਾਂਦੀ। ਤਨਖਾਹ ਪੂਰੀ ਕਰਨ ਤੋਂ ਬਾਅਦ ਇਹ ਇੰਨੇ ਇੰਨੇ ਪੈਸੇ ਦੇ ਕੜਾਹ ਪ੍ਰਸਾਦ ਦੀ ਦੇਗ ਅਕਾਲ ਤਖਤ ਤੇ ਖਾਣਗੇ ਤੇ ਆਪਣੀ ਖਿਮਾ ਜਾਚਨਾ ਦੀ ਅਰਦਾਸ ਕਰਾ ਕੇ ਤੇ ਵਾਪਸੀ ਪੰਥ ਚ ਕਰਨਗੇ। ਇਹ ਵੀ ਗੱਲ ਹੈਗੀ ਆ, ਪੋਸੀਬਿਲਿਟੀ ਆ ਕਿ ਜਿਹੜੇ ਲੀਡਰ ਰਹਿ ਗਏ ਨੇ ਉਹਨਾਂ ਨੂੰ ਦੋ ਤਰੀਕ ਨੂੰ ਬਕਾਇਦਾ ਤੌਰ ਤੇ ਤਨਖਾਹੀਆ ਕਰਾ ਦਿੱਤਾ ਜਾਵੇ।
ਹੂੰ ਹੂੰ।
ਜੇ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾ ਦਿੱਤਾ ਤੇ ਉਹਨਾਂ ਨੂੰ ਕਿਉਂ ਨਹੀਂ? ਉਹਨਾਂ ਨੂੰ ਵੀ ਛੇਕ ਲੱਗੇ, ਉਹਨਾਂ ਦੇ ਵੀ ਨਾਮ ਇਤਿਹਾਸ ਦੇ ਪੰਨਿਆਂ ਤੇ ਆਵੇ ਵੀ ਇਹ ਵੀ ਤਨਖਾਹੀਏ ਨੇ।
ਹੂੰ।
ਦੇਖੋ ਸਾਡੇ ਪਰਮਜੀਤ ਸਿੰਘ ਸਰਨੇ ਹੋਰੀ, ਪਰਮਜੀਤ ਸਿੰਘ ਸਰਨੇ ਹੋਰੀ ਜਦੋਂ ਪਾਕਿਸਤਾਨ ਬਕਾਇਦਾ ਤੌਰ ਤੇ ਪਾਲਕੀ ਸਾਹਿਬ ਲੈ ਕੇ ਜਾ ਰਹੇ ਸੀਗੇ,
ਹੂੰ।
ਸੋਨੇ ਦੀ ਪਾਲਕੀ ਤੇ ਜਥੇਦਾਰ ਅਕਾਲ ਤਖਤ ਦਾ ਬਿਆਨ ਸੀ ਵੀ ਪਾਲਕੀ ਸਾਹਿਬ ਦਾ ਸਾਥ ਨਾ ਦਿੱਤਾ ਜਾਵੇ, ਜੋਗਿੰਦਰ ਸਿੰਘ ਵੇਦਾਂਤੀ ਦੇ। ਤੇ ਪ੍ਰੋਫੈਸਰ ਜਿਹੜੇ ਸਾਡੇ ਪਿਛਲੇ ਵਿਦਵਾਨ ਨੇ ਅਨੁਰਾਗ ਸਿੰਘ ਨੇ ਕਿਹਾ ਸੀ, ਸਿੰਘ ਸਾਹਿਬ ਜੀ, ਜਥੇਦਾਰ ਸਾਹਿਬ, ਪਾਲਕੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਹੀ ਹੈ, ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਬਾਈਕਾਟ ਕਰਾ ਰਹੇ ਹੋ।
ਹੂੰ।
ਵਾਕਿਆ ਹੀ ਉਹ ਪਾਲਕੀ ਸਾਹਿਬ ਇਹਨਾਂ ਨੇ ਬਕਾਇਦਾ ਤੇ ਪਾਕਿਸਤਾਨ ਬਾਰਡਰ ਤੋਂ ਨਹੀਂ ਲੰਘਣ ਦਿੱਤੀ ਸੀਗੀ, ਕਿਉਂ ਕੇਂਦਰ ਦੇ ਵਿੱਚ ਹੀ ਸਰਕਾਰ ਅਕਾਲੀਆਂ ਦੀ ਸੀ ਤੇ ਇੱਥੇ ਪੰਜਾਬ 'ਚ ਅਕਾਲੀਆਂ ਦੀ ਸੀ, ਕੇਂਦਰ 'ਚ ਵੀ ਇਹਨਾਂ ਦੀ ਆਪਣੀ ਸੀਗੀ।
ਹੂੰ।
ਤੇ ਇਹਨਾਂ ਇੱਥੋਂ ਤੱਕ ਚਲੇ ਗਏ ਸੀਗੇ ਤੇ ਮੁੜ ਕੇ ਉਸੇ ਜੋਗਿੰਦਰ ਸਿੰਘ ਵੇਦਾਂਤੀ ਛੁੱਟੀ ਕੀਤੀ ਗਈ ਸੀ ਤੇ ਸਰਨੇ ਨੇ ਆਪਣੇ ਬੁਲਾ ਲਿਆ ਸੀ ਉਹਨਾਂ ਨੂੰ। ਤੇ ਅੱਜ ਉਹੀ ਸਰਨੇ ਜਿਹੜੇ ਨੇ ਸਭ ਤੋਂ ਵੱਧ ਦੁਖੀ ਨੇ ਸੁਖਬੀਰ ਸਿੰਘ ਬਾਦਲ ਨੂੰ ਤਨਖਾਹ ਕਿਉਂ ਲਾਈ ਜਾ ਰਹੀ ਹੈ, ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਿਉਂ ਕਰਾਰ ਦਿੱਤਾ ਜਾ ਰਿਹਾ। ਇਸ ਕਰਕੇ ਸਮੇਂ ਦੀ ਤਬਦੀਲੀ ਦਾ ਬੜਾ ਕੁਛ ਹੁੰਦਾ ਵਾ, ਲੇਕਿਨ ਮੈਂ ਇਹ ਕਹਿ ਦਿਆਂ ਪੋਸਿਬਿਲਿਟੀ ਵੀ ਜਿਹੜੇ ਰਹਿ ਗਏ ਨੇ, ਜਿਨ੍ਹਾਂ ਦੇ ਨਾਂ ਉਹਨਾਂ ਨੇ ਕਿਹਾ ਵੀ ਆਹ ਕੋਰ ਕਮੇਟੀ 'ਚ ਰਹੇ ਨੇ, ਆਹ ਸਰਕਾਰ 'ਚ ਰਹੇ, ਤੇ ਬਲਵੰਤ ਸਿੰਘ ਰਾਮੂਵਾਲੀਆ ਵੀ ਸ਼ਾਮਲ ਕਰ ਲਿਆ ਉਹਨਾਂ ਨੇ।
ਹੂੰ। ਹਾਂਜੀ, ਆਹ ਸਭ ਤੋਂ ਵੱਡੀ ਗੱਲ ਆ, ਬਲਵੰਤ ਸਿੰਘ ਰਾਮੂਵਾਲੀਆ ਸ਼ਾਮਲ ਕੀਤੇ ਆ। ਹਾਲਾਂ ਯੂਪੀ ਚਲ ਗਏ ਸੀਗੇ ਉੱਥੇ
ਮਤਲਬ ਇਹ ਰਾਜਾ ਵੀ ਜੀ ਜੀ ਇਹਦਾ ਮਤਲਬ ਇਹ ਆ ਵੀ ਉਹਨਾਂ ਨੂੰ ਦੋ ਤਰੀਕ ਨੂੰ ਤਨਖਾਹੀਏ ਕਰਾਰ ਦਿੱਤਾ ਜਾਊਗਾ ਤੇ ਫਿਰ ਆਪਣੀ ਚਿੱਠੀਆਂ ਲਿਖਣਗੇ ਅਕਾਲ ਤਖਤ ਨੂੰ, ਅਸੀਂ ਖਿਮਾ ਜਾਚਨਾ ਕਰਨਾ ਚਾਹੁੰਦੇ ਹਾਂ।
ਸਰਕਾਰ ਦੇ ਵਿੱਚ ਜੇਲ੍ਹ ਮੰਤਰੀ ਬਣ ਗਏ ਸੀ। ਹੂੰ।
ਤੇ ਫਿਰ ਪੰਦਰਾਂ ਤਰੀਕ ਤੱਕ ਜਾਂ ਵੀਹ ਤਰੀਕ ਤੱਕ ਬਕਾਇਦਾ ਤੌਰ ਤੇ ਅਕਾਲ ਤਖਤ ਤੋਂ ਚਿੱਠੀ ਜਾਰੀ ਹੋਈ ਵੀ ਆ ਜਾਓ ਵੀ ਖਿਮਾ ਜਾਚਨਾ ਕਰਨੀ ਹੈ ਤੇ ਆ ਕੇ ਪੇਸ਼ ਹੋ, ਤੁਹਾਡੇ ਜਿਹੜੀ ਗਲਾਂ 'ਚ ਫੱਟੀਆਂ ਪਾਈਏ, ਮੈਂ ਪਾਪੀ ਤੂੰ ਬਖਸ਼ਣਹਾਰ। ਤੇ
ਭੱਟੀ ਸਾਹਿਬ, ਉਧਰ ਮਾਫੀ ਮੰਗਣ ਨੂੰ ਕਾਹਲੇ ਦਲਵੀਰ ਸਿੰਘ ਗੋਲਡੀ ਵੀ ਹੋਏ ਫਿਰਦੇ ਆ। ਧੂਰੀ ਤੋਂ ਜਿੱਤੇ ਸੀਗੇ ਕਾਂਗਰਸ ਦੀ ਸਰਕਾਰ ਵੇਲੇ ਦੋ ਹਜ਼ਾਰ ਸਤਾਰਾਂ ਦੇ ਵਿੱਚ, ਚੌਵੀ ਦੇ ਵਿੱਚ ਫਿਰ ਹਿਰਦੇ ਪਰਿਵਰਤਨ ਹੋ ਗਿਆ, aam admi party ਜੁਆਇਨ ਕਰ ਲਈ ਤੇ ਚੌਵੀ ਦੇ ਵਿੱਚ ਹੀ ਫੇਰ ਆ ਆਉਂਦਿਆਂ ਆਉਂਦਿਆਂ ਨਵੰਬਰ ਆਉਂਦਿਆਂ ਆਉਂਦਿਆਂ ਕਹਿੰਦੇ ਵੀ ਹੁਣ ਘਰ ਵਾਪਸੀ ਕਰਨੀ ਆ ਤੇ ਬਾਜਵਾ ਸਾਹਿਬ ਨੂੰ ਕਹਿੰਦੇ ਫੋਨ ਲਾਉਣਾ ਇੱਕ ਅੱਧੇ ਦਿਨ 'ਚ ਮੈਂ, ਤੇ ਵੱਡੇ ਨੇ ਕਹਿੰਦੇ ਸੀਨੀਅਰ ਨੇ, ਤੇ ਮੈਂ ਕਹਿੰਦੇ ਵੀ ਵਾਪਸ ਜਿਹੜਾ ਆਪਾਂ ਉਹਦੇ ਚੱਲ ਜਾਣਾ ਕਾਂਗਰਸ 'ਚ।
ਵੇਖੋ, ਮੈਂ ਥੋੜ੍ਹੀ ਜਿਹੀ ਗੱਲ ਸਪਸ਼ਟ ਕਰ ਦਿਆਂ
ਹੂੰ।
ਕਿ ਜਿਹੜੀ ਇੱਕ ਅਖਬਾਰ ਨੇ ਖਬਰ ਛਾਪੀ ਹੈ ਨਾ ਕਿ ਜਿਹੜੇ ਸਾਬਕਾ ਜਥੇਦਾਰ ਜੀ ਪੇਸ਼ ਹੋਣਗੇ,
ਹੂੰ। ਹੂੰ।
ਉਹ ਗਲਤ ਆ।
ਹਾਂਜੀ ਹਾਂਜੀ ਬਿਲਕੁਲ ਠੀਕ ਹੈ, ਸਪਸ਼ਟੀਕਰਨ ਦੇਣ ਲਈ ਕਿਹਾ ਗਿਆ।
ਉਹਨਾਂ ਨੂੰ ਸਪਸ਼ਟੀਕਰਨ ਦੇਣ ਵਾਸਤੇ ਕਿਹਾ ਗਿਆ ਸਿਰਫ।
ਬਿਲਕੁਲ ਠੀਕ, ਬਿਲਕੁਲ ਠੀਕ,
ਉਹ ਦੋ ਤਰੀਕ ਨੂੰ ਬਿਲਕੁਲ ਨਹੀਂ ਆਉਣਗੇ।
ਬਿਲਕੁਲ।
ਉਹ ਆਪਣਾ ਸਪਸ਼ਟੀਕਰਨ ਪਹਿਲਾਂ ਕਿਸੇ ਦੇ ਹੱਥ ਭੇਜ ਦੇਣਗੇ ਕਿ ਸਾਡਾ ਇਹ ਸਪਸ਼ਟੀਕਰਨ।
ਹੂੰ ਹਾਂ, ਜਿੱਦਣ ਸੱਦਿਆ ਜਾਊਗਾ ਉਦਣ ਆਉਣਗੇ।
ਜੇ ਦੋ ਤਰੀਕ ਨੂੰ ਆਉਂਦੇ ਆ ਤੇ ਉੱਥੇ ਕੋਈ ਝਗੜਾ ਵੀ ਹੋ ਸਕਦਾ।
ਹੂੰ
ਇਸ ਕਰਕੇ ਚੰਗਿਆਈ ਇਸੇ ਦੀ ਵੀ ਜਿਹੜੀ ਗੱਲ ਦਾ ਸਪਸ਼ਟੀਕਰਨ ਮੰਗਿਆ ਦੇ ਦਿਓ, ਜੇ ਲੋੜ ਪਊ ਤੇ ਜਥੇਦਾਰ ਬਾਅਦ ਚ।
ਹੂੰ ਬਿਲਕੁਲ।
ਹੁਣ ਰਹੀ ਗੱਲ ਵੀ ਤੁਸੀਂ ਗੋਲਡੀ ਦੀ ਕੀਤੀ, ਵੇਖੋ ਗੋਲਡੀ ਨੂੰ ਬੜੀ ਆਸ ਸੀ ਕਿ ਭਗਵੰਤ ਮਾਨ ਦੀ ਪਾਰਟੀ ਇਸ ਵੇਲੇ ਬਕਾਇਦਾ ਤੌਰ ਤੇ ਚੱਲਦੀ ਆ ਤੇ ਮੈਨੂੰ ਇਹਨੇ ਬਰਨਾਲੇ ਤੋਂ ਸੀਟ ਦੇ ਦੇਣੀ ਆ ਤੇ ਮੈਂ ਐਮਐਲਏ ਬਣ ਜਾਣਾ।
ਹੂੰ
ਤੇ ਜਦੋਂ ਇਹ ਲੀਡਰ ਪਾਲਾ ਬਦਲਦੇ ਆ ਨਾ ਤੇ ਇੰਜ ਗੱਲ ਕਰਦੇ ਕਿ ਸਭ ਕੁਝ ਮੇਰਾ ਹੈ ਹੀ ਹੁਣ ਇੱਥੇ ਆ, ਮੈਂ ਪਿਛਲਾ ਵੀ ਭੁੱਲ ਗਿਆ ਤੇ ਅਗਲਾ ਕੁਝ ਨਹੀਂ ਕਰਨਾ ਮੈਂ। ਤੇ ਜਦੋਂ ਬਰਨਾਲੇ ਦੇ ਉੱਤੋਂ ਦੋ ਬੰਦੇ ਸੀ ਲਾਈਨ 'ਚ, ਇੱਕ ਦਲਬੀਰ ਗੋਲਡੀ ਤੇ ਇੱਕ ਗੁਰ- ਗੁਰਦੀਪ ਬਾਠ, ਇਹ ਦੋਵੇਂ ਮੁੰਡੇ ਭਗਵੰਤ ਮਾਨ ਦੇ ਸੀ, ਉਹਨਾਂ ਨੂੰ ਟਿਕਟ ਨਹੀਂ ਮਿਲੀ। ਤੇ ਜਿਹੜਾ ਗੁ- ਧਾਰੀਵਾਲ ਸੀਗਾ, ਹਰਿੰਦਰ ਧਾਰੀਵਾਲ, ਉਹਦੀ ਟਿਕਟ ਜਿਹੜੇ ਸੀ ਮੀਤ ਹੇਅਰ ਦਿੱਲੀ ਤੋਂ ਲੈ ਆਏ ਸੀ।
ਬਿਲਕੁਲ।
ਹੁਣ ਇਹਨੇ ਪਹਿਲਾਂ ਤਾਂ ਕਿਹਾ ਸੀ ਮੈਂ ਕਿਤੇ ਨਹੀਂ ਜਾਣਾ, ਇਹਨੂੰ ਪਤਾ ਸੀ ਹੁਣ ਮੇਰਾ ਬਣਨਾ ਨਹੀਂ ਇੱਥੇ ਤੇ ਮੈਨੂੰ ਦੋ ਹਜ਼ਾਰ ਸਤਾਈ ਧੂਰੀ ਤੋਂ ਹੀ ਚੋਣ ਲੜਨੀ ਪੈਣੀ। ਤੇ ਅੱਜ ਦੀ ਡੇਟ 'ਚ ਤੁਸੀਂ ਵੇਖ ਲਓ, ਅੱਜ ਦੀ ਡੇਟ ਦੇ ਵਿੱਚ ਅੱਜ ਚੋਣ ਹੁੰਦੀ ਆ ਤੇ ਪੰਜਾਬ 'ਚ ਕਾਂਗਰਸ ਦੀ ਸਰਕਾਰ ਬਣਨੀ ਤੈਅ ਆ। ਤੇ ਸਰਕਾਰ ਦੇ ਕੋਲੇ ਬਹੁਤਾ ਸਮਾਂ ਨਹੀਂ ਰਹਿ ਗਿਆ ਹੁਣ, ਸੱਠ ਮਹੀਨਿਆਂ 'ਚੋਂ ਸਿਰਫ ਚੌਵੀ ਮਹੀਨੇ ਰਹਿ ਗਏ, ਸਿਰਫ ਚੌਵੀ ਮਹੀਨੇ। ਕਿ ਦੋ ਹਜ਼ਾਰ ਛੱਬੀ ਦੇ ਇਹਨਾਂ ਦਿਨਾਂ 'ਚ ਜਿਹੜੀ ਆ ਉਹ ਬਕਾਇਦਾ ਤੌਰ ਤੇ ਤੁਹਾਨੂੰ ਪਤਾ ਵਾ ਚੋਣ ਡਿਕਲੇਅਰ ਹੋ ਜਾਂਦੀ, ਮੁੜ ਕੇ ਕੋਡ ਆਫ ਕੰਡਕਟ ਮੁੜ ਕੇ ਕੋਈ ਨਹੀਂ ਪੁੱਛਦਾ ਇਹਨਾਂ ਨੂੰ। ਦੋ ਹਜ਼ਾਰ ਸਤਾਰਾਂ ਦੇ ਵਿੱਚ ਜਦੋਂ ਬਾਰਾਂ ਵਜੇ ਬਕਾਇਦਾ ਤੌਰ ਤੇ ਚੋਣ ਡਿਕਲੇਅਰ ਹੋਈ ਸੀਗੀ ਤੇ ਅਕਾਲੀਆਂ ਦੇ ਇੱਕ ਮਿਨਿਸਟਰ ਨੂੰ ਸਵਾ ਬਾਰਾਂ ਵਜੇ ਚਪੇੜਾਂ ਵੱਜ ਗਈਆਂ ਸੀ। ਭਾਵੇਂ ਭਾਵੇਂ ਉਹਨਾਂ ਵੱਡੀ ਸਿਕਿਉਰਿਟੀ ਸੀ, ਸਿਕਿਉਰਿਟੀ ਦੇ ਵਿੱਚ ਲੋਕਾਂ ਚਪੇੜਾਂ ਮਾਰਤੀ ਸੀ। ਇਸ ਕਰਕੇ ਅੱਜ ਦੀ ਡੇਟ ਦੇ ਵਿੱਚ ਕਹਿ ਦੇਵੇ ਨਾ aam admi party ਵੀ ਦੋ ਹਜ਼ਾਰ ਬਾਈ ਵਾਂਗੂ ਸਾਨੂੰ ਹਨੇਰੀ, ਉਹ ਗੱਲ ਗਲਤ ਆ। ਗੋਲਡੀ ਨੂੰ ਪਤਾ ਕਾਂਗਰਸ ਦੀ ਗੱਲ ਸਰਕਾਰ ਬਣਨੀ, ਤੇ ਉਹਨੇ ਫਿਰ ਕਹਿ ਦਿੱਤਾ ਜੀ ਮੈਂ ਵਾਪਸ ਆਉਂਗਾ। ਤੇ ਗੋਲਡੀ ਨੇ ਗਿੱਦੜਬਾਹਾ ਦੇ ਵਿੱਚ ਮੋਢੇ ਨਾਲ ਮੋਢਾ ਜੋੜ ਕੇ raja warring ਦੀ ਮਦਦ ਕੀਤੀ ਤੇ ਉਹਦੇ ਨਾਲ ਪ੍ਰਚਾਰ ਕੀਤਾ, ਉਹਦੀ ਘਰਵਾਲੀ ਦਾ ਪ੍ਰਚਾਰ ਕੀਤਾ। ਤੇ ਦੂਜੇ ਪਾਸਿਓਂ ਬਿਆਨ ਆ ਜਾਂਦਾ ਬਾ ਬਾਜਵੇ ਦਾ ਕਿ ਇਹਨੂੰ ਅਸੀਂ ਕਿਸੇ ਵੀ ਸੂਰਤ ਦੇ ਵਿੱਚ ਕਾਂਗਰਸ ਵਾਪਸ ਨਹੀਂ ਲਵਾਂਗੇ। ਕਿਉਂ ਬਾਜਵੇ ਤੇ ਬੜੀਆਂ ਗੰਭੀਰ ਟਿੱਪਣੀਆਂ ਕੀਤੀਆਂ ਸੀ ਦਲਬੀਰ ਸਿੰਘ ਗੋਲਡੀ ਨੇ। ਦਲਬੀਰ ਸਿੰਘ ਗੋਲਡੀ ਹੁਣ ਮਾਫੀ ਮੰਗ ਰਿਹਾ ਕਿ ਮੇਥੋਂ ਗਲਤੀ ਹੋ ਗਈ ਹੈ, ਮੇਰੀ ਵਾਪਸੀ ਤੇ ਘਰ ਵਾਪਸੀ ਹੋਏਗੀ, ਹੋ ਵੀ ਜਾਏਗੀ, ਰਾਜਾ ਵੜਿੰਗ ਨੇ ਕਿਹਾ ਤਾਂ ਹੋ ਜਾਏਗੀ, ਲੇਕਿਨ ਉਹ ਕਹਿੰਦਾ ਉਦੋਂ ਪਹਿਲਾਂ ਜਾ ਕੇ ਮੈਂ ਬਾਜਵਾ ਸਾਹਿਬ ਤੋਂ ਟਾਈਮ ਲੈ ਕੇ ਉਹਨਾਂ ਕੋਲ ਮਾਫੀ ਮੰਗ ਕੇ ਆਉਂਗਾ।
ਤੇ ਮਾਫੀ ਮਿਲ ਵੀ ਜਾਂਦੀ ਹੁੰਦੀ ਹੈ। ਕੀ ਕਹੂਗਾ ਬਾਜਵਾ ਨੂੰ ਮੈਂ ਮਾਫੀ ਦੇ ਦਿੰਦਾ ਨਹੀਂ। ਇਸ ਕਰਕੇ ਗੋਲਡੀ ਦੀ ਜਿਹੜੀ ਵਾਪਸੀ ਆ, ਘਰ ਵਾਪਸੀ ਤੈਅ ਆ, ਤੇ ਉਹਨੇ ਪਹਿਲਾਂ ਹੀ ਗਲਤੀ ਕੀਤੀ, ਜੇ ਨਾ ਜਾਂਦਾ ਤਾਂ ਵੀ ਚੰਗਾ ਸੀਗਾ। ਸੁਖਪਾਲ ਸਿੰਘ ਖਹਿਰੇ ਨੂੰ ਹੋਰ ਦੋ ਹਜ਼ਾਰ ਵੋਟਾਂ ਪੈ ਜਾਂਦੀਆਂ। ਲੇਕਿਨ ਗਲਤੀ ਗਲਤੀ ਹੁੰਦੀ ਆ, ਸੁਧਾਰ ਲਏ ਤੇ ਵੀ ਕਹਿੰਦੇ ਸਵੇਰ ਦਾ ਭੁੱਲਿਆ ਹੋਵੇ ਤੇ ਸ਼ਾਮ ਨੂੰ ਘਰ ਆ ਜਾਏ ਭੁੱਲਿਆ ਨਹੀਂ ਕਹੀਦਾ ਜੀ।
ਜੀ ਭੱਟੀ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੰਦੇ ਹੋ ਤੇ ਖਬਰਾਂ ਤਫਸੀਲ ਦੇ ਨਾਲ ਸਮਝਾਉਂਦੇ ਹੋ, ਗਹਿਰੀ ਜਾਣਕਾਰੀ ਤੁਸੀਂ ਰੱਖਦੇ ਹੋ ਤੇ ਉਹ ਜਾਣਕਾਰੀ ਜਿਹੜੀ ਆ ਸਾਡੇ ਦਰਸ਼ਕਾਂ ਦੇ ਨਾਲ ਵੀ ਸਾਂਝੀ ਕਰਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ ਔਰ ਉਹਨਾਂ ਦਰਸ਼ਕਾਂ ਦਾ ਵੀ ਧੰਨਵਾਦ ਜਿਹੜੇ ਸਾਨੂੰ ਕਮੈਂਟਸ ਕਰਦੇ ਆ, ਵਡਮੁੱਲੇ ਵਿਚਾਰ ਜਿਹੜੇ ਆ ਉਹ ਸਾਨੂੰ ਭੇਜਦੇ ਆ, ਅਸੀਂ ਉਹਨਾਂ ਨੂੰ ਪੜ੍ਹਦੇ ਵੀ ਆ, ਉਹਨਾਂ 'ਤੇ ਅਮਲ ਕਰਨ ਦੀ ਕੋਸ਼ਿਸ਼ ਵੀ ਕਰਦੇ ਆ ਤੇ ਤੁਹਾਡਾ ਜਿਹੜਾ ਸੁਨੇਹਾ ਵਾ ਉਹ ਮੈਂ ਭੱਟੀ ਸਾਹਿਬ ਤੱਕ ਪਹੁੰਚਾ ਦਿੰਦਾ ਹੁੰਦਾ। ਜੋ ਵੀ ਤੁਸੀਂ ਕਮੈਂਟ ਕਰਦੇ ਹੋ ਮੈਂ ਦੱਸ ਦਿੰਦਾ ਹੁੰਦਾ ਸਰ ਨੂੰ, ਤੇ ਸਰ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।